ਇਹ ਪਿਛਲੇ ਕੁਝ ਦਿਨਾਂ ਤੋਂ ਕਾਫੀ ਰੌਲਾ ਪੈ ਰਿਹਾ ਹੈ ਡੀਐਸਪੀ ਖਾਰ ਦਾ ਜਿਹੜੀ ਇੱਕ ਬਿਲਕੁਲ ਸੁਸਾਇਟੀਆਂ ਦੇ ਵਿੱਚ ਸੁਪਰ ਦੇ ਨਾਂ ਦੇ ਉੱਤੇ ਸੁਪਰ ਨਾਮ ਲਿਖ ਕੇ ਭੇਜੀ ਗਈ ਹੈ ਤੇ ਸ਼ਰਿਆਮ ਸੁਸਾਇਟੀਆਂ ਦੇ ਵਿੱਚ ਕਿਸਾਨਾਂ ਨੂੰ ਸੁਪਰ ਕਹਿ ਕੇ ਹੀ ਅੱਗੇ ਸਪਲਾਈ ਕੀਤੀ ਗਈ ਜਿਹਦੇ ਪ੍ਰਤੀ ਇਸ ਵੀਡੀਓ ਦੇ ਰਾਹੀਂ ਇਹ ਪਤਾ ਵੀ ਲੱਗਦਾ ਹੈ ਕਿ ਸੈਕਟਰੀ ਕਹਿ ਰਿਹਾ ਹੈ ਕਿ ਸਾਡੀ ਮੀਟਿੰਗ ਕਰਕੇ ਸਾਡੇ ਅਧਿਕਾਰੀਆਂ ਨੇ ਸਾਨੂੰ ਗਾਈਡਲਾਈਨ ਦਿੱਤੀ ਹੈ ਕਿ ਇਹ ਸੁਪਰ ਐਸੇਪੇ ਕਰਕੇ ਦੇ ਲੇਕਿਨ ਹੁਣ ਜਦੋਂ ਰੌਲਾ ਪਿਆ ਹੈ ਰੌਲੇ ਦੇ ਵਿੱਚੋਂ ਇਹ ਰਿਵੈਲ ਨਿਕਲਦੀ ਹੈ ਕਿ ਉਹਦੇ ਵਿੱਚ ਕੇਵਲ ਜੈਕਸਮ ਹੈ ਤੇ ਜਾਂ ਉਹਦੇ ਵਿੱਚ ਥੋੜਾ ਬਹੁਤਾ ਕੈਸ਼ ਹੈ। ਤਾਂ ਜਿਹੜੇ ਸੁਪਰ ਦੀ ਲੋੜ ਆ ਫਾਸਟ ਸੋਰਸ ਦੀ ਲੋੜ ਆ ਫਸਲਾਂ ਨੂੰ ਉਹ ਤਾਂ ਮਿਲਣਾ ਹੀ ਨਹੀਂ। ਇਸ ਵੈਲ ਨੂੰ ਲੈ ਕੇ ਕਾਫੀ ਰੌਲਾ ਪਿਆ ਤੇ ਜਦੋਂ ਇਹਦੀ ਜਾਂਚ ਸ਼ੁਰੂ ਕੀਤੀ ਪਰਤਾਲ ਸ਼ੁਰੂ ਕੀਤੀ ਹੈ ਤਾਂ ਪਰਤਾਲ ਦੇ ਵਿੱਚ ਬੜੀ ਹੈਰਾਨੀ ਜਨਕ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਪਰ ਸ਼ਰਮ ਹੋਣੀ ਚਾਹੀਦੀ ਹੈ ਸਾਡੀ ਸਰਕਾਰਾਂ ਨੂੰ ਇਹੋ ਜਿਹਾ ਕੁਝ ਕਰਦਿਆਂ ਨੂੰ ਕਿ ਸਾਡੀ ਸਰਕਾਰ ਨੇ 2024 ਦੇ 11ਵੇਂ ਮਹੀਨੇ ਦੇ ਵਿੱਚ 8 ਤਰੀਕ ਨੂੰ ਇੱਕ ਲੈਟਰ ਕੱਢਿਆ ਔਰ ਉਸ ਲੈਟਰ ਦੇ ਰਾਹੀਂ ਇਹਦੇ ਤੇ ਪਾਬੰਦੀ ਲਾਈ ਹੈ ਇਸ ਜਿਹੜੀ ਮਸਕੋ ਦੀ ਖਾੜ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਸੁਪਰ ਕਹਿ ਕੇ ਇਹਦੇ ਤੇ ਰੋਕ ਲੱਗੀ ਹੈ ਔਰ ਹਰਾਨੀ ਦੀ ਉਸ ਤੋਂ ਵੱਡੀ ਗੱਲ ਇਹ ਹੈ ਕਿ ਵੀ ਕੀ ਰਿਜ਼ਲਟ ਆਗੇ ਕਿ 20 ਦਿਨਾਂ ਬਾਅਦ ਹੀ ਸਾਡੀ ਪੰਜਾਬ ਸਰਕਾਰ ਨੂੰ ਰეკਮੈਂਡ ਕਰੀ ਜਾਂਦੀ ਹੈ ਕਿ ਇਹਨੂੰ ਵੇਚੋ ਇਹਦਾ ਮਤਲਬ ਕੀ ਨਿਕਲਦਾ ਦੂਸਰੇ ਪਾਸੇ ਤੋਂ ਸਰੂਰ ਦੇ ਡਿਪਟੀ ਕਮਿਸ਼ਨਰ ਨੇ ਇੱਕ ਵਿਜ਼ਿਟ ਕੀਤਾ ਉਹਨੇ ਦੇਖਿਆ ਸੁਸਾਇਟੀ ਜਾ ਕੇ ਉਹਨੇ ਵੀ ਇਹਦੇ ਤੇ ਰੋਕ ਲਾਈ ਹੈ ਉਹਦੀ ਵੀ ਰਿਪੋਰਟ ਸਾਡੇ ਕੋਲੇ ਸੋ ਇਸ ਵੇਲੇ ਜਿਹੜਾ ਅੱਜ ਹੋ ਰਿਹਾ ਹੈ ਪੰਜਾਬ ਦੇ ਅੰਦਰ ਵੱਡੀ ਪੱਧਰ ਦੇ ਉੱਤੇ ਵੱਡੀ ਮਾਤਰਾ ਦੀ ਵਿੱਚ ਇਹ ਯੂਰੀ ਡੀਏਪੀ ਆਫ ਡੀਏਪੀ ਦੇ ਨਾਂ ਤੇ ਕਹਿੰਦੇ ਭਾਵ ਹੈ ਸੁਪਰ ਦੇ ਨਾਂ ਤੇ ਲੋਕਾਂ ਨੂੰ ਬਿਲਕੁਲ ਜਿਪਸਮ ਦਿੱਤੀ ਗਈ ਹੈ ਔਰ ਜਿਪਸਮ ਜਿਹੜੀ ਦਿੱਤੀ ਗਈ ਹੈ ਉਹਦੇ ਨਾਲ ਕੱਲਾ ਇਹ ਨਹੀਂ ਪ੍ਰਭਾਵ ਪੈਣਾ ਕੇ ਲੋਕ ਲੁੱਟਲੇ ਗਏ ਕਿਉਂਕਿ ਜਿਪਸਮ ਆ ਜਿਹੜੀ ਉਹ ਵੱਧ ਤੋਂ ਵੱਧ 70-80 ਰੁਪਏ ਦਾ ਪੈਕ ਹੋਏਗਾ 100 ਰੁਪਏ ਦਾ ਪੈਕ ਹੋਏਗਾ ਔਰ ਉਹ ਸਾਡੇ 750 ਰੁਪਏ ਦਾ ਪੈਕ ਦਿੱਤਾ ਜਾ ਰਿਹਾ ਹੈ ਜਿਪਸਮ ਦਾ ਸਿਰਫ ਇਸੇ ਕਾਰਨ ਲੈ ਰਹੇ ਨੇ ਕਿਸਾਨ ਉਹਦੇ ਉੱਪਰ ਸਿਰਫ ਸੁਪਰ ਲਿਖਿਆ ਹੈ ਇੱਕ ਤਰ੍ਹਾਂ ਨਾਲ ਕਿਸਾਨਾਂ ਦੇ ਨਾਲ ਧੋਖਾ ਕੀਤਾ ਕਿਸਾਨਾਂ ਨਾਲ ਠੱਗੀ ਬੱਜੀ ਹੈ ਔਰ ਪੰਜਾਬ ਸਰਕਾਰ ਖੁਦ ਇੱਕ ਵਾਰੀ ਤਾਂ ਉਹਦੇ ਤੇ ਰੋਕ ਲਾਉਂਦੀ ਹੈ ਤੇ ਦੂਸਰੀ ਵਾਰ ਉਹਦੇ ਉਹਦੀ ਰੋਕ ਨੂੰ ਹਟਾ ਦਿੰਦੀ ਹੈ ਤਾਂ ਇਹੋ ਜਿਹਾ ਕੀ ਉਹਦੇ ਉਹਦੇ ਰਿਜ਼ਲਟ ਵਧੀਆ ਆ ਗਏ ਕਿ ਉਹਦੇ ਤੇ ਦੁਬਾਰਾ ਮੰਦਰ ਰੋਕ ਨੂੰ ਖੋਲਣ ਦੀ ਲੋੜ ਪੈ ਗਈ ਉਹਨੂੰ ਲੋਕਾਂ ਦੇ ਵਿੱਚ ਸੁਸਾਇਟੀਆਂ ਦੇ ਵਿੱਚ ਵੇਚਣ ਵਾਸਤੇ ਹਦੇਸ਼ ਜਾਰੀ ਕਰ ਦਿੱਤੀ ਨੂੰ ਸੋ ਇਹ ਸਰਕਾਰਾਂ ਦੀ ਨਲਾਕੀਆ ਸਰਕਾਰ ਦੀ ਮਿਲੀ ਭੁਗਤ ਹੈ ਕਿਸਾਂ ਉਹਨਾਂ ਨੂੰ ਲੁੱਟਣ ਦੇ ਵਿੱਚ ਪਿਆਰੇ ਦੋਸਤੋ ਕੱਲਾ ਪੈਸਾ ਨਹੀਂ ਲੁੱਟਿਆ ਜਾਣਾ ਲੋਕਾਂ ਨੇ ਸੁਪਰ ਪੌਣੀ ਸੀ ਆਪਣੀ ਫਸਲ ਨੂੰ ਸੁਪਰ ਨਹੀਂ ਪਾ ਸਕੇ ਸੁਪਰ ਦੀ ਥਾਂ ਦੇ ਉੱਤੇ ਲੋਕਾਂ ਨੂੰ ਜਿਪਸਮ ਪਾਉਣੀ ਪਈ ਔਰ ਬਹੁਤ ਸਾਰਾ ਇਲਾਕਾ ਜਿਪਸਮ ਦੀ ਉੱਤੇ ਲੋੜ ਹੀ ਨਹੀਂ ਜਿੱਥੇ ਪਾਣੀ ਠੀਕ ਹੈ ਜਿੱਥੇ ਇਥੇ ਕਲਰ ਸ਼ੋਰ ਨਹੀਂ ਉੱਥੇ ਤਾਂ ਜਬ ਸਮਝੀ ਲੋੜ ਹੀ ਨਹੀਂ ਉਹ ਲੋਕਾਂ ਨੇ ਸੁਪਰ ਦੇ ਸਮਝ ਕੇ ਉਹ ਲੈ ਕੇ ਪਾਈ ਐ ਔਰ ਨਿਕਲ ਰਹੀ ਆ ਉਹ ਚਿਪਸਨ ਸੋ ਸਾਡੀ ਸਰਕਾਰ ਨੂੰ ਇਹ ਚੇਤਾਵਨੀ ਹੈ ਸਰਕਾਰੇ ਦੇ ਤੇ ਗੌਰ ਕਰੇ ਔਰ ਤੁਰੰਤ ਜਿਹੜੇ ਕਿਸਾਨਾਂ ਨੂੰ ਲੁੱਟਿਆ ਗਿਆ ਹੈ ਉਹਨਾਂ ਨੂੰ ਉਹਨਾਂ ਦੇ ਪੈਸੇ ਵਾਪਸ ਕਰਨ ਔਰ ਜਿਹੜੇ ਸੈਕਟਰੀਆਂ ਨੇ ਜਾਂ ਜਿਹੜੇ ਮਾਰਕੀਟ ਦੇ ਅਧਿਕਾਰੀਆਂ ਨੇ ਇਹ ਵੇਚੀ ਹੈ ਉਨ੍ਹਾਂ ਦੇ ਖਿਲਾਫ ਤੁਰੰਤ ਬਣਦਾ 420 ਦਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰੇ ਸਰਕਾਰ ਨਹੀਂ ਤਾਂ ਫਿਰ ਮਜਬੂਰਨ ਲੋਕਾਂ ਨੂੰ ਸੜਕ ਤੇ ਆਉਣਾ ਪਏਗਾ ਔਰ ਉਹਦੀ ਜ਼ਿੰਮੇਵਾਰੀ ਸਾਰੀ ਦੀ ਸਾਰੀ ਪੰਜਾਬ ਸਰਕਾਰ ਦੀ ਹੋਏਗੀ ਸੋ ਮੈਂ ਅੱਜ ਲਾਈਵ ਹੋ ਕੇ ਇੱਕ ਤੋਂ ਇਹੀ ਗੱਲ ਕਹਿਣੀ ਚਾਹੁੰਦਾ ਸੀ ਕਿ ਸਰਕਾਰ ਖੁਦ ਇਹਨਾਂ ਗੱਲਾਂ ਵੱਲ ਧਿਆਨ ਦੇਵੇ ਕਿਸਾਨ ਓ ਮੰਨ ਲਿਆ ਵੀ ਆਣ ਐਜੂਕੇਟਾਂ ਆਣ ਪੜ੍ਹੇ ਉਹਨੂੰ ਜਿਵੇਂ ਮਰਜ਼ੀ ਮਤਲਬ ਵਰਗਲਾਇਆ ਜਾ ਸਕਦਾ ਹੈ ਸੁਪਰ ਕਹਿ ਕੇ ਜੋ ਮਰਜ਼ੀ ਚੀਜ਼ ਦਿੱਤੀ ਜਾ ਸਕਦੀ ਹੈ ਜਿਵੇਂ ਪਿੱਛੇ ਜੇ ਗੱਲ ਆਈ ਹੈ ਨੈਣੋ ਦੀ ਵੀ ਇਹੀ ਗੱਲ ਆਈ ਹੈ ਤੇ ਨੈਣੋ ਨੂੰ ਬਹੁਤ ਸਾਰੀਆਂ ਲੈਬਾਰਟਰੀਜ਼ ਨੇ ਫੇਲ ਕਰਤਾ ਵੀ ਨੈਣੋ ਨਹੀਂ ਪਾਉਣ ਵਾਲੀ ਔਰ ਸਾਡੀ ਸਰਕਾਰ ਜ਼ਬਰਦਸਤੀ ਪੁਆ ਰਹੀ ਹੈ ਸਰਕਾਰ ਨੇ ਸੁਸਾਇਟੀਆਂ ਦੇ ਵਿੱਚ ਜ਼ਬਰਦਸਤੀ ਗੱਟਿਆਂ ਦੇ ਨਾਲ ਉਹਨਾਂ ਨੂੰ ਲਾ ਕੇ ਦਿੱਤੀ ਹੈ ਸੋ ਇਹ ਲੁੱਟ ਕਰਨੀ ਸਰਕਾਰ ਬੰਦ ਕਰੇ ਕਿਸਾਨ ਪਹਿਲਾਂ ਹੀ ਮਰ ਚੁੱਕਿਆ ਹੈ ਕਿਸਾਨ ਦਾ ਗਲਾ ਹੋਰ ਨਾ ਕਟਿਆ ਜਾਏ ਜਿਹੜਾ ਆਰਥਿਕ ਤਕਦੂ ਕਰਜ਼ਾਈ ਹੋਇਆ ਕਿਸਾਨ ਅੱਜ ਸੁਸਾਇਸਾਈਡ ਕਰਨ ਦੇ ਰਾਹ ਖੁਦਕੁਸ਼ੀਆ ਦੇ ਰਾਹ ਪਿਆ ਹੋਇਆ ਉਹਨੂੰ ਬਚਾਉਣ ਦੀ ਲੋੜ ਹੈ ਨਾ ਕਿ ਅਜੇਹੀਆਂ ਠੱਗੀਆਂ ਮਾਰ ਕੇ ਅਜੇਹੇ ਆਧਾਰਿਆਂ ਨੂੰ ਖੁੱਲੀਆਂ ਛੁੱਟਾਂ ਦੇ ਛੁੱਟਾਂ ਦੇ ਕੇ ਲੋਕਾਂ ਨੂੰ ਲੁੱਟਣ ਦਾ ਮੌਕਾ ਦੇ ਕੇ ਕਿਸਾਨਾਂ ਨੂੰ ਹੋਰ ਨਾ ਮਾਰਿਆ ਜਾਵੇ ਇਸ ਕਰਕੇ ਸਰਕਾਰ ਸਪੈਸ਼ਲ ਧਿਆਨ ਦੇਵੇ ਔਰ ਉਹਨਾਂ ਅਧਿਕਾਰੀਆਂ ਦੇ ਖਿਲਾਫ ਬੰਦਾ ਮੁਕੱਦਮਾ ਦਰਜ ਕਰਨ ਦੇ ਨਾਲ-ਨਾਲ ਜਿੰਨਾ ਕਿਸਾਨਾਂ ਦੇ ਨਾਲ ਹੀ ਠੱਗੀ ਵਧੀਆ ਜਿੰਨਾ ਕਿਸਾਨਾਂ ਨੂੰ ਇਹ ਖਾਦ ਕਹਿ ਕੇ ਦਿੱਤੀ ਗਈ ਹੈ ਉਹਨਾਂ ਦੇ ਪੈਸੇ ਤੁਰੰਤ ਵਾਪਸ ਕਰੇ ਸਰਕਾਰ ਸੋ ਮੇਰੀ ਅੱਜ ਦੀ ਇਸ ਵੀਡੀਓ ਤੋਂ ਇਹੀ ਮੇਰੀ ਬੇਨਤੀ ਹੈ